ਤੁਸੀਂ ਸਾਰੇ ਦੇਖ ਰਹੇ ਹੋ ਆਪ ਕੀ ਨਿਊਜ਼। ਆਪ ਕੀ ਨਿਊਜ਼ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਇਕ ਕਿੱਲੋ ਤੀਹ ਗ੍ਰਾਮ ਹੈਰੋਇੰਨ, ਤਿੰਨ ਸੌ ਦਸ ਗ੍ਰਾਮ ਆਈਸ ਅਤੇ ਸਵਿੱਫਟ ਕਾਰ ਸਮੇਤ ਤਿੰਨ ਆਰੋਪੀ ਕਾਬੂ। ਮਾਨਯੋਗ ਆਈ ਜੀ ਐੱਸ ਟੀ ਐੱਫ ਲੁਧਿਆਣਾ ਰੇਂਜ ਜੀ ਦੇ ਦਿਸ਼ਾ ਨਿਰਦੇਸ਼ ਹੇਠ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਕੱਲ੍ਹ ਐਸ ਟੀ ਐਫ ਲੁਧਿਆਣਾ ਰੇਂਜ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ I N S P Harbans Singh incharge S T F Ludhiana range ਦੀ ਅਗਵਾਈ ਵਾਲੀ ਪੁਲਿਸ ਪਾਰਟੀ ਨਸ਼ੇ ਦੇ ਮੁਕੱਦਮਿਆਂ ਦੇ ਭਗੌੜੇ ਪੁਰਸਾਂ ਅਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ ਪਿੰਡ ਗਿੱਲ ਏਰੀਆ ਥਾਣਾ ਸਦਰ ਲੁਧਿਆਣਾ ਵਿਖੇ ਹਾਜ਼ਰ ਸੀ ਤਾਂ ਪੁਲਿਸ ਪਾਰਟੀ ਪਾਸ ਮੁਖਬਰੀ ਹੋਈ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਉਮਰ ਕਰੀਬ ਚੌਂਤੀ ਸਾਲ ਪੁੱਤਰ ਜਗਦੀਸ਼ ਸਿੰਘ ਵਾਸੀ ਗੁਰੂ ਨਾਨਕ ਕਲੋਨੀ ਬਲਾਕ ਏ ਗਿੱਲ ਰੋਡ ਥਾਣਾ ਸਦਰ ਲੁਧਿਆਣਾ, ਜਿਸ ਦੇ ਬਰਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਮੁਕੱਦਮੇ ਦਰਜ ਹਨ, ਜਸਪ੍ਰੀਤ ਸਿੰਘ ਉਰਫ ਜੱਸੀ ਉਮਰ ਕਰੀਬ ਛੱਤੀ ਸਾਲ ਪੁੱਤਰ ਜਗਦੀਸ਼ ਸਿੰਘ ਵਾਸੀ ਸ਼ਹੀਦ ਕਰਨੈਲ ਸਿੰਘ ਨਗਰ ਥਾਣਾ ਸਦਰ ਲੁਧਿਆਣਾ, ਜਿਸ ਦੇ ਬਰਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਮੁਕੱਦਮੇ ਦਰਜ ਹਨ, ਜੋ ਥੋੜੇ ਦਿਨ ਪਹਿਲਾਂ ਹੀ ਜੇਲ੍ਹ ਵਿੱਚੋਂ ਜ਼ਮਾਨਤ ਪਰ ਆਇਆ ਹੈ ਅਤੇ ਹਰਿੰਦਰ ਸਿੰਘ ਉਰਫ ਹੈਰੀ ਉਮਰ ਕਰੀਬ ਤੇਤੀ ਸਾਲ ਪੁੱਤਰ ਬਲਦੇਵ ਸਿੰਘ ਵਾਸੀ ਵਾਸੀ ਸ਼ਹੀਦ ਕਰਨੈਲ ਸਿੰਘ ਨਗਰ ਥਾਣਾ ਸਦਰ ਲੁਧਿਆਣਾ, ਜੋ ਤਿੰਨੋਂ ਜਣੇ ਰਲ ਕੇ ਕਾਫੀ ਲੰਮੇ ਸਮੇਂ ਤੋਂ ਹੈਰੋਇਨ ਅਤੇ ਆਈਸ ਐਮਫੈਟਾਮੀਨ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਆ ਰਹੇ ਹਨ, ਜੋ ਤਿੰਨੋਂ ਜਣੇ ਰਲ ਕੇ ਸਵਿਫਟ ਕਾਰ ਨੰਬਰ ਪੀ ਬੀ ਦਸ ਜੀ ਜੇ ਅੱਠ ਤਿੰਨ ਨੌ ਸਿਫਰ ਰੰਗ ਮੈਟੈਲਿਕ ਗ੍ਰੇ ਪਰ ਸਵਾਰ ਹੋ ਕੇ ਦਿੱਲੀ ਵਿਖੇ ਤੋਂ ਹੈਰੋਇਨ ਅਤੇ ਆਈਸ ਐਮਫੈਟਾਮੀਨ ਲੈਣ ਲਈ ਗਏ ਹੋਏ ਹਨ, ਜਿਨ੍ਹਾਂ ਨੇ ਇਸੇ ਰਸਤੇ ਰਾਹੀਂ ਲੁਧਿਆਣਾ ਸ਼ਹਿਰ ਵਿਖੇ ਆ ਕੇ ਹੈਰੋਇਨ ਅਤੇ ਆਈਸ ਐਮਫੈਟਾਮੀਨ ਦੀ ਸਪਲਾਈ ਕਰਨੀ ਹੈ। ਜੇਕਰ ਨੇੜੇ ਜੀ ਐਨ ਈ ਕਾਲਜ ਪਿੰਡ ਗਿੱਲ ਤੋਂ ਲੁਧਿਆਣਾ ਸ਼ਹਿਰ ਨੂੰ ਜਾਂਦੀ ਰੋਡ ਪਰ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾਵੇ ਤਾਂ ਹਰਪ੍ਰੀਤ ਸਿੰਘ ਉਰਫ ਹੈਪੀ, ਜਸਪ੍ਰੀਤ ਸਿੰਘ ਉਰਫ ਜੱਸੀ ਅਤੇ ਹਰਿੰਦਰ ਸਿੰਘ ਉਰਫ ਹੈਰੀ ਉਕਤਾਨ ਉਕਤ ਨੰਬਰੀ ਸਵਿਫਟ ਕਾਰ ਵਿੱਚ ਭਾਰੀ ਮਾਤਰਾ ਵਿੱਚ ਹੈਰੋਇਨ ਅਤੇ ਆਈਸ ਐਮਫੈਟਾਮੀਨ ਸਮੇਤ ਕਾਬੂ ਆ ਸਕਦੇ ਹਨ, ਜਿਸ ਤੇ ਮੁਖਬਰੀ ਪੱਕੀ ਅਤੇ ਭਰੋਸੇਯੋਗ ਹੋਣ ਪਰ ਮੁਖਬਰੀ ਦੇ ਆਧਾਰ ਪਰ ਤਿੰਨੋਂ ਦੋਸ਼ੀਆਂ ਦੇ ਬਰਖਿਲਾਫ ਰੁਕਾ ਭੇਜ ਕੇ ਮੁਕੱਦਮਾ ਨੰਗ ਮਿਤੀ ਇੱਕ ਇੱਕ ਸਿਫਰ ਦੋ ਦੋ ਸਿਫਰ ਦੋ ਚਾਰ ਜੁਰਮ ਇੱਕੀ ਇੱਕੀ ਸੀ ਉਨੱਤੀ ਐਨ ਡੀ ਪੀ ਐਸ ਐਕਟ ਥਾਣਾ ਐਸ ਟੀ ਐਫ ਸੋਹਾਣਾ ਸੈਕਟਰ ਉਨਾਸੀ ਮੋਹਾਲੀ ਜ਼ਿਲ੍ਹਾ ਐਸ ਐਸ ਨਗਰ ਵਿਖੇ ਦਰਜ ਕਰਵਾਇਆ। ਫਿਰ ਮੁਖਬਰ ਦੀ ਇਤਲਾਹ ਮੁਤਾਬਿਕ ਆਰੋਪੀਆਂ ਹਰਪ੍ਰੀਤ ਸਿੰਘ ਉਰਫ ਹੈਪੀ, ਜਸਪ੍ਰੀਤ ਸਿੰਘ ਉਰਫ ਜੱਸੀ ਅਤੇ ਹਰਿੰਦਰ ਸਿੰਘ ਉਰਫ ਹੈਰੀ ਉਕਤਾਨ ਨੂੰ ਦੌਰਾਨੇ ਨਾਕਾਬੰਦੀ ਨੇੜੇ ਜੀ ਐਨ ਈ ਕਾਲਜ ਡੇਹਲੋਂ ਤੋਂ ਗਿੱਲ ਨਹਿਰ ਵੱਲ ਆਉਂਦੀ ਰੋਡ ਏਰੀਆ ਥਾਣਾ ਸਦਰ ਲੁਧਿਆਣਾ ਤੋਂ ਸਮੇਤ ਸਵਿਫਟ ਕਾਰ ਨੰਬਰੀ ਉਕਤ ਦੇ ਕਾਬੂ ਕਰਕੇ ਜਦੋਂ ਸ੍ਰੀ ਅਜੇ ਕੁਮਾਰ ਉਪ ਕਪਤਾਨ police special task force Ludhiana range ਜੀ ਨੂੰ ਮੌਕਾ ਪਰ ਬੁਲਾ ਕੇ ਉਹਨਾਂ ਦੀ ਹਾਜ਼ਰੀ ਵਿੱਚ ਆਰੋਪੀਆਂ ਉਕਤਾਨ ਅਤੇ ਉਹਨਾਂ ਦੇ ਕਬਜ਼ਾ ਵਿਚਲੀ ਸਵਿਫਟ ਕਾਰ ਨੰਬਰੀ ਉਕਤ ਦੀ ਤਲਾਸ਼ੀ ਕੀਤੀ ਤਾਂ ਸਵਿਫਟ ਕਾਰ ਦੀ ਡਰਾਈਵਰ ਸੀਟ ਹੇਠੋਂ ਇੱਕ ਕਾਲੇ ਰੰਗ ਦੇ ਬੈਗ ਵਿੱਚੋਂ ਇੱਕ ਕਿੱਲੋ ਤੀਹ ਗ੍ਰਾਮ ਹੈਰੋਇਨ ਅਤੇ ਤਿੰਨ ਸੌ ਦਸ ਗ੍ਰਾਮ ਆਈਸ ਐਮਫੈਟਾਮੀਨ ਬਰਾਮਦ ਹੋਈ। ਦੌਰਾਨੇ ਪੁੱਛਗਿੱਛ ਦੋਸ਼ੀ ਹਰਪ੍ਰੀਤ ਸਿੰਘ ਉਰਫ ਹੈਪੀ ਨੇ ਦੱਸਿਆ ਕਿ ਉਹ ਵੇਹਲਾ ਰਹਿੰਦਾ ਹੈ ਅਤੇ ਸਿਰਫ ਹੈਰੋਇਨ ਅਤੇ ਆਈਸ ਐਮਫੈਟਾਮੀਨ ਵੇਚਣ ਦਾ ਹੀ ਨਜਾਇਜ਼ ਧੰਦਾ ਕਰਦਾ ਹੈ, ਜਿਸ ਨੇ ਦੱਸਿਆ ਕਿ ਉਸ ਦੇ ਬਰਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਹੈਰੋਇਨ ਦੀ ਨਸ਼ਾ ਤਸਕਰੀ ਦੇ ਦਰਜ ਹਨ, ਜਿਸ ਵਿੱਚੋਂ ਉਹ ਸਤੰਬਰ ਦੋ ਹਜ਼ਾਰ ਤੇਈ ਵਿੱਚ ਜ਼ਮਾਨਤ ਤੇ ਬਾਹਰ ਆਇਆ ਸੀ, ਜਿਸ ਨੇ ਦੱਸਿਆ ਕਿ ਉਹ ਖੁਦ ਵੀ ਹੈਰੋਇਨ ਅਤੇ ਆਈਸ ਐਮਫੈਟਾਮੀਨ ਦੇ ਨਸ਼ੇ ਦਾ ਸੇਵਨ ਕਰਨ ਦਾ ਆਦੀ ਹੈ। ਦੋਸ਼ੀ ਜਸਪ੍ਰੀਤ ਸਿੰਘ ਉਰਫ ਜੱਸੀ ਨੇ ਦੱਸਿਆ ਕਿ ਉਸ ਦੇ ਬਰਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਨੰਬਰ ਬਤਾਲੀ ਬਾਰਾਂ ਥਾਣਾ ਡਿਵੀਜ਼ਨ ਨੰ ਦੋ ਜ਼ਿਲ੍ਹਾ ਜਲੰਧਰ ਵਿਖੇ ਦੋ ਕਿਲੋ ਹੈਰੋਇਨ ਦਾ ਦਰਜ ਹੈ, ਜਿਸ ਵਿੱਚ ਉਸ ਨੂੰ ਬਾਰਾਂ ਸਾਲ ਦੀ ਕੈਦ ਅਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਹੋਈ ਹੈ। ਵਿੱਚੋਂ ਦੋ ਦਿਨ ਪਹਿਲਾਂ ਹੀ ਕੇਂਦਰੀ ਜੇਲ੍ਹ ਲੁਧਿਆਣਾ ਵਿੱਚੋਂ ਜ਼ਮਾਨਤ ਤੇ ਬਾਹਰ ਆਇਆ ਸੀ। ਦੋਸ਼ੀ ਹਰਿੰਦਰ ਸਿੰਘ ਨੇ ਦੱਸਿਆ ਕਿ ਉਹ ਵੇਹਲਾ ਰਹਿੰਦਾ ਹੈ ਅਤੇ ਖੁਦ ਵੀ ਹੈਰੋਇਨ ਦੇ ਨਸ਼ੇ ਦਾ ਸੇਵਨ ਕਰਨ ਦਾ ਆਦੀ ਹੈ, ਜਿਨ੍ਹਾਂ ਨੇ ਦੱਸਿਆ ਕਿ ਉਹ ਬਰਾਮਦਾ ਹੈਰੋਇਨ ਅਤੇ ਆਈਸ ਐਮਫੈਟਾਮੀਨ ਦਿੱਲੀ ਤੋਂ ਪੀਟਰ ਨਾਮੀ ਨਾਈਜੀਰੀਅਨ ਪਾਸੋਂ ਸਸਤੇ ਭਾਅ ਵਿੱਚ ਥੋਕ ਵਿੱਚ ਖਰੀਦ ਕੇ ਲਿਆਏ ਸੀ ਅਤੇ ਪੰਜ ਅੱਗੇ ਲੁਧਿਆਣਾ ਸ਼ਹਿਰ ਵਿੱਚ ਆਪਣੇ ਗ੍ਰਾਹਕਾਂ ਨੂੰ ਮਹਿੰਗੇ ਭਾਅ ਵਿੱਚ ਵੇਚਣੀ ਸੀ। ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਸਾਥੀਆਂ ਬਾਰੇ ਪਤਾ ਕੀਤਾ ਜਾਵੇਗਾ। ਮੁਕੱਦਮਾ ਵਿੱਚ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ, ਤਫਤੀਸ਼ ਜਾਰੀ ਹੈ। ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਐਫ ਲੁਧਿਆਣਾ ਰੇਂਜ ਦੇ ਵਿੱਚ ਇੰਸਪੈਕਟਰ ਹਰਬੰਸ ਸਿੰਘ ਹਰਾਂ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਸੀਗੇ। ਕੁਛ ਇਨਫੋਰਮੇਸ਼ਨਸ ਆ ਰਹੀਆਂ ਸੀਗੀਆਂ ਕਿ ਵੀ ਕੁਛ ਲੋਕ ਜਿਹੜੇ ਨੇ ਇੱਥੇ ਕਾਰਵਾਈ ਕਰ ਰਹੇ ਨੇ, ਸਮਾਨ ਵੇਚਦੇ ਨੇ ਡਰੱਗਸ ਵਗੈਰਾ, ਆਈਸ ਐਂਡ ਹੈਰੋਇਨ। ਇਹ ਅਸੀਂ ਆਪਰੇਸ਼ਨਸ ਲਾਂਚ ਕੀਤੇ ਸੀਗੇ। ਇਹਦੇ ਵਿੱਚ ਦੋ ਸਾਨੂੰ ਕਾਮਯਾਬੀਆਂ ਮਿਲੀਆਂ ਨੇ। ਇੱਕ, ਅਸੀਂ ਦਸ ਤਰੀਕ ਨੂੰ ਐਫ ਆਈ ਆਰ ਨੰਬਰ ਇੱਕੀ ਰਜਿਸਟਰ ਕੀਤੀ ਹੈ, ਜਿਸ ਦੇ ਵਿੱਚ ਸਾਨੂੰ ਦੋ ਕਿਲੋ ਅਠਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਇਹ ਵਿਅਕਤੀ ਜਿਹੜਾ ਮੋਗੇ ਤੋਂ ਲੈ ਕੇ ਆਉਂਦਾ ਸੀਗਾ ਔਰ ਇੱਥੇ ਲੁਧਿਆਣੇ ਤੇ ਆਸ-ਪਾਸ ਦੇ ਏਰੀਏ ਦੇ ਵਿੱਚ ਐਂਡ ਲੁਧਿਆਣੇ ਸਪਲਾਈ ਕਰਦਾ ਸੀਗਾ। ਔਰ ਇਸ ਦੇ ਨਾਲ ਜਿਹੜਾ ਇੱਕ ਇਹ ਲਾਈਨ ਜਿਹੜੀ ਫਿਰੋਜ਼ਪੁਰ ਮੋਗਾ ਸਾਈਡ ਤੋਂ ਲੁਧਿਆਣੇ ਵੱਲ ਆਉਂਦੀ ਸੀ, ਅਸੀਂ ਇਹਨੂੰ ਕੰਟਰੋਲ ਕੀਤਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹਨੂੰ ਸਪਲਾਈ ਕਰਨ ਵਾਲਾ ਆਦਮੀ ਜਿਹੜਾ ਵਾ ਉਹ ਅਸੀਂ ਅਜੇ ਡਿਕਲੇਅਰ ਨਹੀਂ ਕਰ ਰਹੇ, ਤਾਂ ਕਿ ਉਹਨੂੰ ਵੀ ਅਰੈਸਟ ਕਰ ਸਕੀਏ। ਇਸੇ ਤਰ੍ਹਾਂ ਹੀ ਦੂਜੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਤਿੰਨ ਵਿਅਕਤੀ ਅਰੈਸਟ ਕੀਤੇ ਨੇ। ਇਹਦੇ ਵਿੱਚ ਜਿਹੜਾ ਹਰਪ੍ਰੀਤ ਹੈਪੀ ਹੈ ਔਰ ਜਸਪ੍ਰੀਤ ਔਰ ਹਰਿੰਦਰ, ਇਹ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਕੋਲੋਂ ਜਿਹੜੀ ਹੈ ਇੱਕ ਕਿੱਲੋ ਤੀਹ ਗ੍ਰਾਮ ਹੈਰੋਇਨ ਔਰ ਤਿੰਨ ਸੌ ਦਸ ਗ੍ਰਾਮ ਆਈਸ ਐਮਫੈਟਾਮਾਈਨ ਜਿਹੜੀ ਹੈ ਉਹ ਅਸੀਂ ਰਿਕਵਰ ਕੀਤੀ ਹੈ। ਜਿਹੜਾ ਇਹਦੇ ਵਿੱਚ ਹਰਪ੍ਰੀਤ ਹੈ, ਇਹ ਵੀ ਜੇਲ੍ਹ ਤੋਂ ਹੁਣ ਆਇਆ। ਜਿਹੜਾ ਜਸਪ੍ਰੀਤ ਸਿੰਘ ਹੈ, ਇਹ ਬਾਰਾਂ ਸਾਲ ਦੀ ਸਜ਼ਾ ਕੱਟ ਕੇ ਹੈਰੋਇਨ ਦੇ ਕੇਸ ਦੇ ਵਿੱਚ, ਢਾਈ ਕਿਲੋ ਹੈਰੋਇਨ ਦੇ ਕੇਸ ਦੇ ਵਿੱਚ ਸਜ਼ਾ ਕੱਟ ਕੇ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ, ਉਹ ਦੁਬਾਰਾ ਫਿਰ ਇਸੇ ਕੰਮ 'ਚ ਪੈ ਗਿਆ। ਇਹਨਾਂ ਦੀ ਜਿਹੜੀ ਸਪਲਾਈ ਲਾਈਨ ਹੈ, ਇਹ ਦਿੱਲੀ ਤੋਂ ਲੈ ਕੇ ਆਉਂਦੇ ਨੇ। ਕਹਿੰਦੇ ਨੇ ਕਿ ਵੀ ਇੱਕ ਸਾਊਥ ਅਫਰੀਕਨ ਮੂਲ ਦਾ ਵਿਅਕਤੀ ਹੈ ਜਿਹੜਾ ਕਿ ਇਹਨਾਂ ਨੂੰ ਸਮਾਨ ਦਿੰਦਾ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਸਕੀਏ। ਉਸ ਦੇ ਬਾਰੇ ਵੀ ਜੋ ਪ੍ਰੋਗਰੈਸ ਹੋਏਗੀ, ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਸਰ, ਕਿੰਨੀ ਟੋਟਲ ਕਿੰਨੀ ਮਾਤਰਾ 'ਚ ਫੜੀ ਗਈ ਹੈ?
ਜਿਹੜੀ ਹੈਰੋਇਨ ਟੋਟਲ ਜਿਹੜੀ ਦੋਵਾਂ ਕੇਸਾਂ ਦੇ ਵਿੱਚ ਤਿੰਨ ਕਿਲੋ ਅਠਤਾਲੀ ਗ੍ਰਾਮ ਹੋ ਗਈ ਹੈ ਔਰ ਆਈਸ ਜਿਹੜੀ ਹੈ ਤਿੰਨ ਸੌ ਦਸ ਗ੍ਰਾਮ ਅਜੇ ਤੱਕ ਹੋਈ ਹੈ।
ਟੋਟਲ ਪੰਜ ਆਰੋਪੀ ਜਿਹੜੇ ਗ੍ਰਿਫਤਾਰ?
ਹਾਂ, ਟੋਟਲ ਜਿਹੜੇ ਨੇ ਜੀ ਚਾਰ ਚਾਰ ਆਰੋਪੀ, ਚਾਰ ਗ੍ਰਿਫਤਾਰੀ ਹੋ ਗਏ ਨੇ।
ਚਾਰ। ਤੇ ਸਰ, ਇਹ ਖੁਦ ਵੀ ਐਡਿਕਟ ਨੇ?
ਤੇ ਸਰ ਜੀ।
ਹਾਂਜੀ, ਇਹਨਾਂ ਦੀ ਪੁੱਛਗਿੱਛ 'ਚ ਤਾਂ ਇਹੀ ਆਇਆ ਕਿ ਵੀ ਖੁਦ ਵੀ ਐਡਿਕਟ ਨੇ। ਅਸੀਂ ਹੁਣ ਮੈਡੀਕਲ ਕਰਾਵਾਂਗੇ ਇਹਨਾਂ ਦਾ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ, ਤਾਂ ਮੈਡੀਕਲ ਕਰਾ ਕੇ ਪਤਾ ਲੱਗੇਗਾ ਕਿ ਵੀ ਇਹ ਐਡਿਕਟ ਹੈ ਕਿ ਨਹੀਂ।
ਸਰ, ਇਹ ਮਤਲਬ ਕਿ ਪਹਿਲਾਂ ਹੀ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਕੀ ਅਜਿਹਾ ਕੋਈ ਨੈਟਵਰਕ ਤੁਸੀਂ ਪਿੱਛ ਪਹਿਲਾਂ ਵੀ ਤੁਸੀਂ ਕਾਫੀ ਖੁਲਾਸਾ ਕੀਤਾ ਜੇਲ੍ਹ 'ਚ ਨੈਟਵਰਕ ਦਾ, ਜੇਲ੍ਹ ਤੋਂ ਤਾਂ ਨੈਟਵਰਕ ਲਿੰਕ ਤਾਂ ਨਹੀਂ ਕੋਈ ਉਹਨਾਂ ਦਾ ਸੀਗਾ?
ਜੀ। ਨਹੀਂ, ਅਜੇ ਤਾਂ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਸੀਗੇ। ਜੇਲ੍ਹ ਵਾਲਾ ਨੈਟਵਰਕ ਦੂਸਰਾ ਸੀਗਾ ਔਰ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਸਨ।
ਅਤੇ ਇਸ ਤੋਂ ਇਲਾਵਾ ਜਿਹੜੇ ਪਹਿਲੇ ਦੋ ਆਰੋਪੀ ਤੁਸੀਂ ਉਹਨਾਂ ਦਾ ਬੈਕਗਰਾਊਂਡ ਕੁਛ ਸੀਗਾ ਕਿ ਅਜਿਹਾ ਕਿ ਉਹ ਵੀ ਪਹਿਲੀ ਵਾਰ ਸੀਗੇ, ਜੋ ਪਹਿਲੇ ਦੋ ਆਰੋਪੀ ਸੀਗੇ ਜਿਹੜੇ?
ਨਹੀਂ, ਪਹਿਲਾਂ ਇੱਕੋ ਹੀ ਆਰੋਪੀ ਸੀਗਾ ਜੀ।
ਪਹਿਲਾਂ।
ਇਹ ਤੇ ਪਹਿਲਾਂ ਪਰਚਾ ਹੈਗਾ ਜੀ, ਇਹ 'ਤੇ ਤਿੰਨ ਸੌ ਦੋ ਐਨ ਡੀ ਪੀ ਐਸ ਦਾ ਪਰਚਾ ਉੱਤੇ ਹੈਗਾ। ਪਹਿਲਾਂ ਵੀ ਇਹ 'ਤੇ ਐਫ ਆਈ ਆਰ ਰਜਿਸਟਰ ਹੋਈਆਂ ਨੇ ਔਰ ਪੁਰਾਣਾ ਕ੍ਰਿਮੀਨਲ ਹੈ।
ਜੀ। ਸਰ, ਇਹ ਪਾਕਿਸਤਾਨ ਲਿੰਕ ਵੀ ਹੈ ਜਿਹੜੇ ਹੈਰੋਇਨ ਦੇ ਖਾਸ ਕਰਕੇ ਦਾ ਜ਼ਿਕਰ ਕਰ ਰਹੇ?
ਅਜੇ ਤੱਕ ਨਹੀਂ ਆਇਆ, ਅਜੇ ਅਸੀਂ ਬੈਕ ਟਰੈਕ ਕਰਾਂਗੇ ਤਾਂ ਪਤਾ ਲੱਗੇਗਾ ਜੀ।
ਅਤੇ ਸਪਲਾਈ ਸਰ ਕਿੱਥੇ ਦੇਣੀ ਸੀ, ਇਹਦਾ ਕੋਈ ਖੁਲਾਸਾ ਹੋਇਆ ਸੀ?
ਲੁਧਿਆਣਾ, ਜਗਰਾਉਂ, ਇਹ ਇਸ ਏਰੀਏ ਦੇ ਵਿੱਚ ਸਪਲਾਈ ਕਰਦੇ ਨੇ ਜ਼ਿਆਦਾ।